ਤੋਂ ਪਹਿਲਾਂ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਹਨੂਮਾਨ ਜਯੰਤੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤਾਂ ਭਗਵਾਨ ਹਨੂਮਾਨ ਜੀ ਦੇ ਜਨਮ ਦਿਵਸ ਮੌਕੇ ਅੱਜ ਦੇਸ਼ ਭਰ ਦੇ ਵਿੱਚ ਵਿਸ਼ੇਸ਼ ਸਮਾਗਮ ਕਰਵਾਏ ਜਾ ਰਹੇ ਨੇ। ਮੰਦਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਵੇਖਣ ਨੂੰ ਮਿਲ ਰਹੀ ਹੈ ਤੇ ਉੱਥੇ ਇਸ ਦਿਨ ਸ਼ਰਧਾਲੂ ਰਾਮ ਅਤੇ ਹਨੂਮਾਨ ਜੀ ਦੇ ਅਟੁੱਟ ਬੰਧਨ ਨੂੰ ਯਾਦ ਕਰ ਰਹੇ ਨੇ ਤੇ ਜੈ ਸ਼੍ਰੀ ਰਾਮ ਅਤੇ ਜੈ ਬਜਰੰਗ ਬਲੀ ਦੇ ਜੈਕਾਰਿਆਂ ਦੇ ਨਾਲ ਜੋ ਮੰਦਿਰ ਗੂੰਜ ਰਹੇ ਨੇ ਤੇ ਉੱਥੇ ਹੀ ਜੈ ਬਜਰੰਗ ਬਲੀ ਦੇ ਜੈਕਾਰੇ ਮੰਦਰਾਂ ਦੇ ਵਿੱਚ ਗੂੰਜ ਰਹੇ ਨੇ। ਦੇਸ਼ ਭਰ ਦੇ ਵਿੱਚ ਹਨੂਮਾਨ ਜਯੰਤੀ ਮਨਾਈ ਜਾ ਰਹੀ ਹੈ ਤਾਂ ਮੰਦਰਾਂ ਦੇ ਵਿੱਚ ਸਵੇਰ ਤੋਂ ਹੀ ਸ਼ਰਧਾਲੂ ਪਹੁੰਚਣੇ ਸ਼ੁਰੂ ਹੋ ਗਏ ਨੇ। ਅੱਜ ਦੇ ਦਿਨ ਭਗਵਾਨ ਸ਼੍ਰੀ ਰਾਮ ਤੇ ਹਨੂਮਾਨ ਜੀ ਦੇ ਅਟੁੱਟ ਬੰਧਨ ਨੂੰ ਸ਼ਰਧਾਲੂਆਂ ਦੇ ਵੱਲੋਂ ਯਾਦ ਕੀਤਾ ਜਾਂਦਾ ਹੈ। ਤਾਂ ਮੰਦਰਾਂ ਦੇ ਵਿੱਚ ਸਵੇਰ ਤੋਂ ਹੀ ਸ਼ਰਧਾਲੂਆਂ ਦੀ ਜੋ ਭੀੜ ਵੇਖਣ ਨੂੰ ਮਿਲ ਰਹੀ ਹੈ, ਸ਼ਰਧਾਲੂ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ। ਸ਼ਰਧਾਲੂਆਂ ਦੇ ਵੱਲੋਂ ਬੜੀ ਹੀ ਸ਼ਾਂਤੀਪੂਰਵਕ ਢੰਗ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ ਹਨੂਮਾਨ ਜੀ ਦੇ ਦਰਸ਼ਨਾਂ ਦੇ ਲਈ। ਤੇ ਜੈ ਬਜਰੰਗ ਬਲੀ ਦੇ ਜੈਕਾਰਿਆਂ ਦੇ ਨਾਲ ਅੱਜ ਮੰਦਿਰ ਗੂੰਜ ਰਹੇ ਨੇ। ਦੇਸ਼ ਭਰ ਦੇ ਵਿੱਚ ਅੱਜ ਹਨੂਮਾਨ ਜਯੰਤੀ ਮਨਾਈ ਜਾ ਰਹੀ ਹੈ ਤੇ ਉੱਥੇ ਹੀ ਜੋ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮੰਦਿਰਾਂ ਦੇ ਵਿੱਚ ਪਹੁੰਚ ਰਹੇ ਨੇ। ਵੱਖ-ਵੱਖ ਜੋ ਤਰੀਕਿਆਂ ਦੇ ਨਾਲ ਸ਼ਰਧਾਲੂ ਆਪਣੇ ਆਪਣੀ ਸ਼ਰਧਾ ਅਨੁਸਾਰ ਮੰਦਿਰਾਂ ਦੇ ਵਿੱਚ ਪਹੁੰਚ ਕੇ ਅੱਜ ਪਾਠ ਪੂਜਾ ਕਰਨਗੇ। ਤਾਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੇ ਵੱਲੋਂ ਮੰਦਿਰਾਂ ਦੇ ਵਿੱਚ ਪਹੁੰਚ ਕੇ ਮੱਥਾ ਟੇਕਿਆ ਜਾ ਰਿਹਾ, ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ। ਆਪਣੀ ਸ਼ਰਧਾ ਅਨੁਸਾਰ ਸ਼ਰਧਾਲੂ ਮੰਦਿਰ ਦੇ ਵਿੱਚ ਮੱਥਾ ਪਹੁੰਚ ਰਹੇ ਨੇ ਤਾਂ ਆਪਣੀ ਸ਼ਰਧਾ ਅਨੁਸਾਰ ਹੀ ਸ਼ਰਧਾਲੂਆਂ ਦੇ ਵੱਲੋਂ ਜੋ ਮੰਦਿਰਾਂ ਦੇ ਵਿੱਚ ਪੂਜਾ ਆਰਾਧਨਾ ਕੀਤੀ ਜਾ ਰਹੀ ਹੈ। ਤਾਂ ਦੇਸ਼ ਭਰ ਦੇ ਜੋ ਮੰਦਿਰ ਨੇ ਜਿੱਥੇ ਅੱਜ ਹਨੂਮਾਨ ਜਯੰਤੀ ਮਨਾਈ ਜਾ ਰਹੀ ਹੈ, ਦੇਸ਼ ਭਰ ਦੇ ਵਿੱਚ ਜੋ ਮੰਦਿਰਾਂ ਦੇ ਵਿੱਚ ਭੀੜ ਲੱਗਣੀ ਸ਼ੁਰੂ ਹੋ ਗਈ ਹੈ। ਸਵੇਰ ਤੋਂ ਹੀ ਸ਼ਰਧਾਲੂ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਲੰਬੀਆਂ ਕਤਾਰਾਂ ਦੇ ਵਿੱਚ ਖੜੇ ਹੋਏ ਨੇ। ਤਾਂ ਜੈ ਬਜਰੰਗ ਬਲੀ ਦੇ ਜੈਕਾਰਿਆਂ ਦੀ ਗੂੰਜ ਜੋ ਕਿ ਅੱਜ ਹਰ ਮੰਦਿਰ ਦੇ ਵਿੱਚ ਸੁਣਨ ਨੂੰ ਮਿਲੇਗੀ, ਕਿਉਂਕਿ ਅੱਜ ਹਨੂਮਾਨ ਜਯੰਤੀ ਹੈ ਤੇ ਜੈਕਾਰਿਆਂ ਦੀ ਗੂੰਜ ਦੇ ਨਾਲ ਜੋ ਸ਼ਰਧਾਲੂ ਮੰਦਿਰਾਂ ਦੇ ਵਿੱਚ ਪਹੁੰਚ ਰਹੇ ਨੇ। ਵੱਖ-ਵੱਖ ਮੰਦਿਰਾਂ ਨੂੰ ਜੋ ਖੂਬਸੂਰਤ ਢੰਗ ਦੇ ਨਾਲ ਹਨੂਮਾਨ ਜਯੰਤੀ ਦੇ ਮੱਦੇਨਜ਼ਰ ਸਜਾਇਆ ਵੀ ਗਿਆ। ਤਾਂ ਹਰ ਪਾਸੇ ਜੈ ਬਜਰੰਗ ਬਲੀ ਦੇ ਜੈਕਾਰਿਆਂ ਦੀ ਗੂੰਜ ਅੱਜ ਸੁਣਾਈ ਦੇ ਰਹੀ ਹੈ। ਤਾਂ ਮੰਦਿਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ। ਲਗਾਤਾਰ ਆਪਣੀ ਵਾਰੀ ਦਾ ਇੰਤਜ਼ਾਰ ਸ਼ਰਧਾਲੂਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ, ਮੱਥਾ ਸ਼ਰਧਾਲੂ ਟੇਕ ਰਹੇ ਨੇ। ਤਾਂ ਹਨੂਮਾਨ ਜਯੰਤੀ ਮੌਕੇ ਸ਼ਰਧਾਲੂਆਂ ਦੇ ਵੱਲੋਂ ਜੋ ਹਨੂਮਾਨ ਜੀ ਦੇ ਦਰਸ਼ਨਾਂ ਦੇ ਲਈ ਮੰਦਿਰਾਂ ਦੇ ਵਿੱਚ ਮੱਥਾ ਟੇਕਣ ਦੇ ਲਈ ਲੰਬੀਆਂ ਕਤਾਰਾਂ ਲਗਾਈਆਂ ਗਈਆਂ ਨੇ ਤੇ ਉੱਥੇ ਹੀ ਬੜੇ ਹੀ ਸ਼ਾਂਤੀਪੂਰਵਕ ਢੰਗ ਦੇ ਨਾਲ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕੀਤਾ ਜਾ ਰਿਹਾ। ਕਤਾਰਾਂ ਦੇ ਵਿੱਚ ਸ਼ਰਧਾਲੂ ਜੋ ਲਗਾਤਾਰ ਅੱਗੇ ਵਧਦੇ ਜਾ ਰਹੇ ਨੇ। ਹਾਲਾਂਕਿ ਵੱਖ-ਵੱਖ ਮੰਦਿਰਾਂ ਦੇ ਤੁਹਾਨੂੰ ਲਾਈਵ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ। ਫਿਲਹਾਲ ਜੋ ਅਪਡੇਟ ਆ ਰਿਹਾ ਹੈ ਕਿ ਅੱਜ ਦੇਸ਼ ਭਰ ਦੇ ਵਿੱਚ ਜੋ ਮੰਦਿਰ ਨੇ ਉੱਥੇ ਹਨੂਮਾਨ ਜਯੰਤੀ ਮਨਾਈ ਜਾ ਰਹੀ ਹੈ।
ਤੇ ਵੱਖ-ਵੱਖ ਮੰਦਰਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਾਡੇ ਸਹਿਯੋਗੀ ਵੱਖ-ਵੱਖ ਮੰਦਰਾਂ ਦੇ ਵਿੱਚ ਮੌਜੂਦ ਨੇ, ਜਿੱਥੋਂ ਤੁਹਾਨੂੰ ਜੋ ਦਰਸ਼ਨ ਵੀ ਕਰਵਾਏ ਜਾਣਗੇ, ਜੋ ਸਾਡੇ Zee Punjab Haryana Himachal ਦੇ ਮਾਧਿਅਮ ਦੇ ਰਾਹੀਂ ਦੇਖ ਰਹੇ ਨੇ। ਤੇ ਸਭ ਤੋਂ ਪਹਿਲਾਂ ਅਸੀਂ ਮਨੋਜ ਜੋਸ਼ੀ ਜੀ ਦਾ ਰੁਖ ਕਰ ਲੈਂਦੇ ਹਾਂ। ਮਨੋਜ ਜੀ, ਇਸ ਵਕਤ ਤੁਸੀਂ ਕਿਸ ਮੰਦਿਰ ਦੇ ਵਿੱਚ ਮੌਜੂਦ ਹੋ, ਕਿਹੋ ਜਿਹਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ? ਤਾਂ ਪਹਿਲਾਂ ਤੁਸੀਂ ਇਸ ਮੰਦਿਰ ਦੇ ਦਰਸ਼ਨ ਕਰਵਾਓ, ਉਸ ਤੋਂ ਬਾਅਦ ਅਸੀਂ ਆਪਣੇ ਦਰਸ਼ਕਾਂ ਨੂੰ ਵੱਖ-ਵੱਖ ਹੋਰ ਮੰਦਿਰਾਂ ਦੇ ਜੋ ਦਰਸ਼ਨ ਕਰਵਾਵਾਂਗੇ।
ਬਿਲਕੁਲ, ਆਪਾਂ ਕੁਲਵਿੰਦਰ ਗੱਲ ਕਰੀਏ ਕਿ ਅੱਜ ਜਿਹੜਾ ਹੈਗਾ ਭਗਵਾਨ ਹਨੂਮਾਨ ਜਨਮ ਮਹੋਤਸਵ ਇਸ ਲਈ ਕੀਤਾ ਗਿਆ ਕਿਉਂਕਿ ਭਗਵਾਨ ਜਿਹੜੇ ਹਨੂਮਾਨ ਨੇ ਉਹ ਅਮਰ ਨੇ, ਅਜਰ ਨੇ ਤੇ ਜਤੀ ਨੇ, ਸਤੀ ਨੇ, ਤੇ ਅੱਜ ਵੀ ਉਹਨਾਂ ਨੂੰ ਅਮਰ ਮੰਨਿਆ ਜਾਂਦਾ ਹੈਗਾ। ਤੇ ਇਸ ਕਰਕੇ ਇਹ ਜਨਮ ਮਹੋਤਸਵ ਜਿਹੜਾ ਹੈਗਾ ਮਨਾਇਆ ਜਾ ਰਿਹਾ ਹੈਗਾ ਰਾਮ ਭਗਤ ਭਗਵਾਨ ਦਾ। ਅੱਜ ਤੁਸੀਂ ਦੇਖੋਗੇ ਮੰਦਿਰ 'ਚ ਪਹੁੰਚਦੇ ਹਾਂ ਸੈਕਟਰ 40 ਦੇ ਜਿਹੜਾ ਹੈਗਾ ਆਪਾਂ ਕਹੀਏ ਹਨੂਮੰਤ ਧਾਮ ਮੰਦਿਰ ਹੈਗਾ ਇਹ। ਇੱਥੇ ਪੰਚਮੁਖੀ ਜਿਹੜੇ ਹਨੂਮਾਨ ਮਹਾਰਾਜ ਹੈਗੇ ਆ, ਇਹਨਾਂ ਦੀ ਮੂਰਤੀ ਹੈਗੀ ਹੈ ਕਿ ਜਿਹੜੀ ਸਾਰਿਆਂ ਦੀ ਮਨੋਕਾਮਨਾ ਕਹਿੰਦੇ ਨੇ ਪੂਰੀ ਕਰਨ ਵਾਲੀ ਹੈਗੀ ਹੈ। ਤੇ ਸਵੇਰੇ ਤੋਂ ਜਿਹੜੇ ਨੇ ਭਗਤ ਇੱਥੇ ਪਹੁੰਚੇ ਹੋਏ ਨੇ ਤੇ ਭਗਤ ਪਹੁੰਚ ਕੇ ਹਨੂਮਾਨ ਜੀ ਦੀ ਪੂਜਾ ਕਰ ਰਹੇ ਨੇ, ਅਰਚਨਾ ਕਰ ਰਹੇ ਨੇ, ਜੋਤ ਜਗਾ ਰਹੇ ਨੇ, ਦੀਵੇ ਜਗਾ ਰਹੇ ਨੇ, ਪਾਠ ਕਰ ਰਹੇ ਨੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਭੋਗ ਜਿਹੜਾ ਹੈਗਾ ਉਹਨਾਂ ਦਾ ਮਨਪਸੰਦ ਜਿਹੜਾ ਲਗਾਇਆ ਜਾਂਦਾ ਹੈਗਾ। ਤੇ ਜਿਹੜਾ ਜਨਮ ਮਹੋਤਸਵ ਹੈਗਾ, ਹਨੂਮਾਨ ਜਨਮ ਮਹੋਤਸਵ ਹੈਗਾ, ਇਸ ਨੂੰ ਲੈ ਕੇ ਤਿਆਰੀਆਂ ਹੈਗੀਆਂ ਨੇ। ਤੇ ਪੂਰੇ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਪੰਚਕੂਲਾ ਦੇ ਵਿੱਚ, ਅਗਰ ਕਹੀਏ ਟਰਾਈ ਸਿਟੀ ਦੇ ਵਿੱਚ ਬਹੁਤ ਸਾਰੇ ਮਤਲਬ ਨੇ ਹਨੂਮਾਨ ਮੰਦਿਰ ਹੈਗੇ ਨੇ ਤੇ ਉੱਥੇ ਜਿਹੜੀ ਪੂਜਾ ਅਰਚਨਾ ਜਿਹੜੀ ਲੋਕੀ ਕਰ ਰਹੇ ਆ ਕਿ ਤੇ ਹਨੂਮਾਨ ਜੀ ਦੀ ਪੂਜਾ ਸਵੇਰੇ ਵੀ ਹੁੰਦੀ ਹੈ ਤੇ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਸ਼ਾਮ ਦੇ ਟਾਈਮ ਜਿਹੜੀ ਹੈਗੀ ਹੈ ਪੂਜਾ ਕੀਤੀ ਜਾਂਦੀ, ਕਿਉਂਕਿ ਇਹ ਮੰਨਿਆ ਜਾਂਦਾ ਕਿ ਸਵੇਰੇ ਦੇ ਟਾਈਮ ਜਿਹੜੇ ਭਗਵਾਨ ਹਨੂਮਾਨ ਹੈ ਉਹ ਵੀ ਆਪਣੇ ਜਿਹੜੇ ਦੇਵਤਾ ਨੇ ਰਾਮ ਭਗਵਾਨ ਦੀ ਪੂਜਾ ਕਰਦੇ ਹੁੰਦੇ। ਇਸ ਕਰਕੇ ਸਵੇਰੇ ਦੇ ਨਾਲ ਨਾਲ ਦੀ ਸ਼ਾਮ ਦੀ ਪੂਜਾ ਹੈਗੀ ਹੈ ਉਹ ਜ਼ਿਆਦਾ ਮੰਨੀ ਜਾਂਦੀ ਤੇ ਸ਼ਾਮ ਨੂੰ ਲੋਕੀ ਨੇ ਬਹੁਤ ਜ਼ਿਆਦਾ ਮੰਦਰਾਂ 'ਚ ਆਪਾਂ ਜਾਓਗੇ ਤੇ ਕਿ ਹਨੂਮਾਨ ਜੀ ਦਾ ਜਿਹੜਾ ਮੰਗਲਵਾਰ ਦਾ ਦਿਨ ਹੁੰਦਾ ਉਸ ਦਿਨ ਵੀ ਸ਼ਾਮ ਨੂੰ ਜ਼ਿਆਦਾ ਭੀੜ ਹੁੰਦੀ ਮੰਦਰਾਂ 'ਚ। ਪਰ ਅੱਜ ਜਨਮ ਮਹੋਤਸਵ ਹੋਣ ਦੇ ਕਾਰਨ ਸਵੇਰੇ ਵੀ ਜਿਹੜੇ ਭਗਤ ਹੈਗੇ ਨੇ ਉਹ ਮੰਦਰਾਂ 'ਚ ਪਹੁੰਚੇ ਹੋਏ ਨੇ ਤੇ ਮੰਦਰਾਂ ਦੇ ਵਿੱਚ ਪਹੁੰਚ ਕੇ ਜਿਹੜੇ ਨੇ ਉਹਨਾਂ ਦਾ ਮਕਸਦ ਇੱਕ ਹੀ ਹੈਗਾ ਕਿ ਆਪਣੇ ਭਗਵਾਨ ਦੀ ਪੂਜਾ ਅਰਚਨਾ ਕਰਨਾ ਤੇ ਇਹ ਆਪਣੇ ਪੂਜਾ ਕਰਕੇ ਮਨੋਕਾਮਨਾ ਕਰਨਾ ਤੇ ਸਿੱਧੀ ਲਈ ਕਰਨਾ, ਕਿਉਂਕਿ ਭਗਵਾਨ ਹਨੂਮਾਨ ਜੀ ਨੂੰ ਕੀਤੀ ਹੋਈ ਕੋਈ ਵੀ ਜਿਹੜੀ ਆਪਾਂ ਕਹੀਏ ਪ੍ਰਾਰਥਨਾ ਹੈਗੀ ਆ ਉਹ ਸਿੱਧੀ ਰਾਮ ਭਗਵਾਨ ਕੋਲ ਜਾਂਦੀ ਹੈ। ਕਹਿੰਦੇ ਨੇ ਕਿ ਰਾਮ ਜੀ ਨੂੰ ਭਗਵਾਨ ਨੂੰ ਉਹ ਹਨੂਮਾਨ ਜੀ ਜਿਹੜੀ ਨੇ ਭਗਤਾਂ ਦੀ ਆਪਣੇ ਭਗਤਾਂ ਦੀ ਮਨੋਕਾਮਨਾ ਪੂਰੀ ਕਰਨ ਲਈ ਕਹਿੰਦੇ ਨੇ ਪੂਰਾ ਮੰਦਿਰ ਦੇਖੋ ਸਜਾਇਆ ਗਿਆ ਹੈਗਾ। ਇੱਥੇ ਅੱਜ ਜਿਹੜਾ ਹੈਗਾ ਆਪਾਂ ਕਹੀਏ ਕਿ 50 ਕਿਲੋ ਦਾ ਇੱਕ ਜਿਹੜਾ ਸਪੈਸ਼ਲ ਨਵਰਤਨ ਕੇਕ ਹੈਗਾ ਉਹ ਵੀ ਸ਼ਾਮ ਨੂੰ 6:30 ਵਜੇ ਦੇ ਆਸ-ਪਾਸ ਜਿਹੜਾ ਹੈਗਾ ਕੱਟਿਆ ਜਾਣਾ ਹੈਗਾ। ਸੁੰਦਰਕਾਂਡ ਦਾ ਪਾਠ ਹੋਏਗਾ ਬਾਅਦ ਦੁਪਹਿਰ ਜਿਹੜਾ ਹੈਗਾ ਤੇ ਪੂਰੀ ਮੰਡਲੀ ਆਪਾਂ ਮੰਡਲੀ ਹੈਗੀ ਹੈ। ਇਹ ਜਿਹੜਾ ਹਨੂਮੰਤ ਧਾਮ ਜਿਹੜਾ ਮੰਦਿਰ ਹੈਗਾ ਆ ਇਹ ਆਪਣੇ ਟਰਾਈ ਸਿਟੀ ਦਾ ਸਭ ਤੋਂ ਮਤਲਬ ਕਿ ਵੱਡਾ ਮੰਦਿਰ ਹੈ, ਜਿੱਥੇ ਕਿ ਹਾਂ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਆਪਾਂ ਕਹੀਏ ਮੰਗਲਵਾਰ ਦਾ ਵੀ ਦਿਨ ਹੁੰਦਾ ਤਾਂ ਉਸ ਦਿਨ ਵੀ ਇੱਥੇ ਮੇਲਾ ਜਿਹੜਾ ਨਾ ਸ਼ਾਮ ਨੂੰ ਲੱਗਿਆ ਹੋਇਆ ਦਿਖਾਈ ਦਿੰਦਾ। ਹੁਣ ਤੋਂ ਹੀ ਜਿਹੜੇ ਨੇ ਭਗਤ ਦੇਖੋ ਤੁਸੀਂ ਲਾਈਨਾਂ 'ਚ ਆਪਣੇ ਬਾਰੀ ਵਾਸਤੇ ਜਾ ਰਹੇ ਨੇ ਤੇ ਸਾਡੇ ਨਾਲ ਪੰਡਿਤ ਜੀ ਵੀ ਹੈਗੇ ਆ, ਉਹਨਾਂ ਨਾਲ ਵੀ।
ਮਨੋਜ ਜੀ, ਲਗਾਤਾਰ ਬਣੇ ਰਹੋ। ਅਸੀਂ ਇੱਕ ਵਾਰੀ ਹੋਰ ਮੰਦਿਰ ਦੇ ਵਿੱਚ ਵੀ ਜੋ ਸਾਡੇ ਸਹਿਯੋਗੀ ਮੌਜੂਦ ਨੇ ਉਹਨਾਂ ਦੇ ਨਾਲ ਵੀ ਜੋ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ।
ਤਾਂ ਮਨੀਸ਼ ਜੀ, ਅਸੀਂ ਅੰਮ੍ਰਿਤਸਰ ਦੇ ਕਿਸ ਮੰਦਿਰ ਦੇ ਵਿੱਚ ਇਸ ਵਕਤ ਖੜੇ ਹੋ, ਉੱਥੇ ਕਿਹੋ ਜਿਹਾ ਮਾਹੌਲ ਵੇਖਣ ਨੂੰ ਮਿਲ ਰਿਹਾ? ਹਾਲਾਂਕਿ ਸ਼ਰਧਾਲੂ ਲਗਾਤਾਰ ਇਸ ਦਿਨ ਦਾ ਜੋ ਇੰਤਜ਼ਾਰ ਕਰਦੇ ਨੇ ਤੇ ਉੱਥੇ ਮੰਦਿਰਾਂ ਦੇ ਵਿੱਚ ਜੈ ਬਜਰੰਗ ਬਲੀ ਦੇ ਨਾਅਰਿਆਂ ਦੀ ਗੂੰਜ ਅੱਜ ਜ਼ਰੂਰ ਸੁਣਾਈ ਦੇ ਰਹੀ ਹੋਣੀ। ਕਿਸ ਮੰਦਿਰ ਦੇ ਵਿੱਚ ਖੜੇ ਹੋ?
ਜੀ ਬਿਲਕੁਲ, ਮੈਂ ਇਸ ਵੇਲੇ ਅੰਮ੍ਰਿਤਸਰ ਦੇ ਵੱਡਾ ਹਨੂਮਾਨ ਮੰਦਿਰ ਕਿਹਾ ਜਾਂਦਾ, ਜਿਹਦਾ ਕਾਫੀ ਲੰਬਾ ਇਤਿਹਾਸ ਹੈ, ਕਾਫੀ ਮਾਨਤਾ ਹੈ, ਜਿਨ੍ਹਾਂ ਸੰਤਾਨ ਨੂੰ ਲੈ ਕੇ ਖਾਸ ਕਰਕੇ ਇੱਥੇ ਸਾਲ 'ਚ ਇੱਕ ਵਾਰੀ ਲੰਗੂਰਾਂ ਵਾਲਾ ਮੇਲਾ ਵੀ ਲੱਗਦਾ, ਜਿਹੜਾ ਇਸ ਵੇਲੇ ਵਰਲਡ ਫੇਮਸ ਵੀ ਹੈ। ਸਿੱਧਾ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਵੱਡੇ ਹਨੂਮਾਨ ਮੰਦਿਰ ਦੇ, ਜਿੱਥੇ ਸਵੇਰ ਤੋਂ ਹੀ ਜਿਹੜੇ ਸ਼ਰਧਾਲੂ ਨੇ ਦਰਸ਼ਨ ਕਰਨ ਵਾਸਤੇ ਜਦੋਂ ਕਿਵਾੜ ਖੁੱਲ੍ਹਦੇ ਨੇ ਉਸ ਤੋਂ ਪਹਿਲੇ ਹੀ ਲਾਈਨਾਂ 'ਚ ਲੱਗਣੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਦੇਖੋਗੇ ਕਿ ਵੱਡਾ ਹਨੂਮਾਨ ਮੰਦਿਰ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ, ਜਿੱਥੇ ਇਸ ਵੇਲੇ ਸ਼ਰਧਾਲੂਆਂ ਦੀ ਜਿਹੜੀ ਹੈ ਸੈਲਾਬ ਜਿਹੜਾ ਉਮੜਿਆ ਹੋਇਆ। ਸ਼ਰਧਾਲੂ ਸਵੇਰ ਤੋਂ ਹੀ ਇੱਥੇ ਪੁੱਜਣੇ ਸ਼ੁਰੂ ਹੋ ਗਏ ਸੀ। ਜਿਹੜੇ ਹਨੂਮਾਨ ਚਾਲੀਸਾ ਪੜ੍ਹਿਆ ਜਾ ਰਿਹਾ, ਸੁੰਦਰਕਾਂਡ ਦਾ ਪਾਠ ਹੋ ਰਿਹਾ। ਜਿਹੜੀ ਦੂਸਰੇ ਪਾਸੇ ਇਹ ਤਸਵੀਰਾਂ ਨੇ ਉਸ ਮੰਦਿਰ ਦੀਆਂ, ਜਿੱਥੇ ਹਨੂਮਾਨ ਜੀ ਤੁਸੀਂ ਦੇਖੋਗੇ ਕਿ ਵਿਰਾਜੇ ਹੋਏ ਨੇ। ਬੜਾ ਇਸ ਦਾ ਇਤਿਹਾਸ, ਇਸ ਮੰਦਿਰ ਦਾ ਇਹ ਵੀ ਇਤਿਹਾਸ ਹੈ ਕਿ ਜਦੋਂ ਜਿਹੜਾ ਲਵਕੁਸ਼ ਨੇ ਜਿਹੜੇ ਹਨੂਮਾਨ ਜੀ ਨੂੰ ਜਦੋਂ ਬੰਨਿਆ ਸੀ, ਉਹ ਇਸੇ ਮੰਦਿਰ ਦੇ ਵਿੱਚ ਜਿਹੜਾ ਇੱਕ ਪੇੜ ਹੈ ਜਿੱਥੇ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਗਿਆ ਸੀ। ਇਸ ਕਰਕੇ ਇੱਥੇ ਜਿਹੜੇ ਸੰਤਾਨ ਵਾਸਤੇ ਵੀ ਲੋਕ ਜਿਹੜੇ ਨੇ ਮਨੋਕਾਮਨਾ ਜਿਹੜੇ ਵਾਸਤੇ ਇੱਥੇ ਆਉਂਦੇ ਨੇ। ਦੂਸਰੇ ਪਾਸੇ ਤੁਹਾਨੂੰ ਲਾਈਨਾਂ ਦੀ ਤਸਵੀਰ ਦਿਖਾਉਂਦੇ ਹਾਂ ਕਿ ਇੱਕ ਪਾਸੇ ਇਹ ਤਸਵੀਰ ਹੈ, ਦੂਸਰੇ ਪਾਸੇ ਜਿਹੜੇ ਨੇ ਭਗਤ ਉਹ ਪੂਰੀ ਜਿਹੜੀ ਹੈ ਲਾਈਨ ਚੋਂ ਨਿਕਲ ਕੇ ਜਿਹੜੇ ਨੇ ਦਰਸ਼ਨ ਕਰਦੇ ਨੇ। ਇੱਕ ਲੰਬੀ ਲਾਈਨ ਹੈ ਜਿਹਦੇ ਚੋਂ ਉਹਨਾਂ ਨੂੰ ਅੱਧਾ ਅੱਧਾ ਘੰਟੇ ਤੋਂ ਜ਼ਿਆਦਾ ਦਾ ਸਮਾਂ ਕਈ ਵਾਰ ਲੱਗ ਜਾਂਦਾ, ਲੇਕਿਨ ਉਹਨਾਂ ਦਾ ਤੁਸੀਂ ਦੇਖੋਗੇ ਕਿ ਸਬਰ ਜ਼ਰੂਰ ਪੂਰੀ ਲਾਈਨ ਦੂਰ ਦੂਰ ਤੱਕ ਤੁਹਾਨੂੰ ਲਾਈਨ ਦਿਖਾਈ ਦੇਗੀ, ਜਿਹੜੀ ਲੋਕ ਭਗਤ ਜਿਹੜੇ ਨੇ ਇਸ ਲਾਈਨਾਂ 'ਚ ਲੱਗ ਕੇ ਦਰਸ਼ਨ ਕਰਦੇ ਨੇ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਇਸ ਮੰਦਿਰ ਦੇ ਨਾਲ ਨਾਲ ਜਿਹੜਾ ਇੱਕ ਹੋਰ ਡੂੰਘਾ ਹਨੂਮਾਨ ਦਾ ਮੰਦਿਰ ਹੈ, ਉੱਥੇ ਵੀ ਇਸ ਤਰ੍ਹਾਂ ਦਾ ਹੀ ਜਿਹੜਾ ਦੇਖਣ ਨੂੰ ਮਿਲਦਾ ਨਜ਼ਾਰਾ ਕਿ ਜਿਹੜੇ ਭਗਤ ਨੇ ਸਵੇਰੋਂ ਹੀ ਤੁਸੀਂ ਦੇਖੋਗੇ ਕਿ ਹੱਥ 'ਚ ਗੁਲਦਸਤੇ ਬੱਚੇ ਫੜ ਕੇ ਇੱਥੇ ਨਜ਼ਰ ਆ ਰਹੇ ਨੇ, ਜਿਹੜੇ ਹਨੂਮਾਨ ਜੀ ਦੇ ਸਮਰਪਣ ਕਰਨਗੇ। ਮੰਨਿਆ ਜਾਂਦਾ ਕਿ ਅੱਜ ਦੇ ਦਿਨ ਖਾਸ ਕਰਕੇ ਜਿਹੜਾ ਹਨੂਮਾਨ ਜਨਮ ਉਤਸਵ ਹੈ, ਇਹਦੇ 'ਚ ਜਿਹੜੀ ਮਨੋਕਾਮਨਾ ਹਨੂਮਾਨ ਜੀ ਕੋਲ ਮੰਗਦੇ ਨੇ ਉਹ ਸਭ ਤੋਂ ਬਹੁਤ ਜਲਦੀ ਪੂਰੀ ਕਰਦੇ ਨੇ। ਤੁਸੀਂ ਦੇਖੋਗੇ ਕਿ ਇਸ ਵੇਲੇ हनुमान जयंती को कैसे देखते हैं आप?
हाँ, आज हनुमान जी प्रकट हुए थे। हनुमान जी राम जी के शुद्ध भक्त हैं और हमें राम हनुमान जी की कृपा लेनी चाहिए पहले, तभी तो राम जी मिलेंगे। हनुमान जी की कृपा के बिना राम जी भी नहीं मिलेंगे। और हनुमान जी को पसंद है कि सभी लोग राम नाम का जप करें और आज का दिन बहुत स्पेशल है भक्तों के लिए, इसलिए हर भक्त को हनुमान जी के दर्शन करने के लिए आना ही चाहिए।
ਬਿਲਕੁਲ, ਦੇਖੋ ਤੁਸੀਂ ਕਿ ਇੱਥੇ ਜਿਹੜੇ ਨੇ ਸ਼ਰਧਾਲੂ ਸਵੇਰ ਤੋਂ ਪੁੱਜਣੇ ਸ਼ੁਰੂ ਹੋ ਜਾਂਦੇ ਨੇ। ਇੱਕ ਲਾਈਨ ਅਪ ਕਾਫੀ ਲੰਬੀ, ਜਿਸ ਦੇ ਥਰੂ ਜਿਹੜੇ ਨੇ ਕਿਵਾੜ ਜਦੋਂ ਖੁੱਲ੍ਹਦਾ ਉਸ ਤੋਂ ਬਾਅਦ ਦਰਸ਼ਨ ਹੁੰਦੇ ਨੇ। ਇਸ ਹਨੂਮਾਨ ਮੰਦਿਰ ਦੀ ਕੁਝ ਹੋਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਜਿੱਥੇ ਜਿਹੜਾ ਜਿੱਥੇ ਹਨੂੰਮਾਨ ਜੀ ਨੂੰ ਜਦੋਂ ਲਵ ਕੁਸ਼ ਨੇ ਬੰਨ
ਜੀ ਮਨੀਸ਼ ਜੀ, ਤਸਵੀਰਾਂ ਦਿਖਾਉਂਦੇ ਜਾਓ ਤੇ ਨਾਲ ਨਾਲ ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਕਿਸ ਹਿਸਾਬ ਦੇ ਨਾਲ ਜੋ ਉੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕਿਉਂਕਿ ਲੰਬੀਆਂ ਕਤਾਰਾਂ ਸਾਨੂੰ ਨਜ਼ਰ ਆ ਰਹੀਆਂ ਨੇ। ਜਦੋਂ ਸ਼ਰਧਾਲੂ ਇੰਨੀਆਂ ਲੰਬੀਆਂ ਜੋ ਗਿਣਤੀ ਦੇ ਵਿੱਚ ਪਹੁੰਚਦੇ ਨੇ ਤਾਂ ਸੁਰੱਖਿਆ ਬਹੁਤ ਜ਼ਰੂਰੀ ਹੋ ਜਾਂਦੀ ਹੈ। ਇਸ ਮੰਦਿਰ ਦੇ ਵਿੱਚ ਸੁਰੱਖਿਆ ਦੇ ਕਿਹੋ ਜਿਹੇ ਪ੍ਰਬੰਧ ਨੇ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਾਂਗਾ ਕਿ ਸੁਰੱਖਿਆ ਦੇ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ। ਇਸ ਮੰਦਿਰ ਨੂੰ ਜਿਹੜੇ ਨੇ ਤਿੰਨ ਜਿਹੜੇ ਨੇ ਗੇਟ ਲੱਗਦੇ ਨੇ, ਤਿੰਨੋਂ ਗੇਟਾਂ ਦੇ ਉੱਪਰ ਜਿਹੜੀ ਹੈ ਪੁਲਿਸ ਦੀ ਸੁਰੱਖਿਆ ਜਿਹੜੀ ਹੈ ਉਹ ਵਧਾਈ ਗਈ ਹੈ, ਕਿਉਂਕਿ ਇਤਿਹਾਸਿਕ ਮੰਦਿਰ ਵੀ ਹੈ। ਇਹ ਮੰਦਿਰ ਜਿਹੜਾ ਦੁਰਗਿਆਣਾ ਮੰਦਿਰ ਦੇ ਹੀ ਇੱਕ ਪ੍ਰਿਮਸਿਸ ਦੇ ਵਿੱਚ, ਜਿਹੜਾ ਇਤਿਹਾਸਿਕ ਮੰਦਿਰ ਦੁਰਗਿਆਣਾ ਮੰਦਿਰ, ਉਹਦੇ ਹੀ ਇੱਕ ਪ੍ਰਿਮਸਿਸ 'ਚ ਜਿਹੜਾ ਬਣਿਆ ਹੋਇਆ। ਤੇ ਇਸੇ ਮੰਦਿਰ ਦੇ ਵਿੱਚ ਜਿਹੜੇ ਨੇ, ਕਿਉਂਕਿ ਅੱਜ ਜਨਮ ਉਤਸਵ ਹੈ, ਅੱਜ ਦੇ ਦਿਨ ਵੈਸੇ ਹੀ ਸ਼ਨੀਵਾਰ ਤੇ ਮੰਗਲਵਾਰ ਵੈਸੇ ਹੀ ਇਸ ਮੰਦਿਰ 'ਚ ਕਾਫੀ ਭੀੜ ਹੁੰਦੀ ਹੈ, ਲੇਕਿਨ ਹੁਣ ਜਨਮ ਉਤਸਵ ਹੋਣ ਕਰਕੇ, ਹਨੂੰਮਾਨ ਜੀ ਦਾ ਜਨਮ ਉਤਸਵ ਹੋਣ ਕਰਕੇ ਉਸ ਤਰ੍ਹਾਂ ਹੀ ਸ਼ਰਧਾਲੂ ਜਿਹੜੇ ਨੇ ਉਮੜੇ ਹੋਏ ਨੇ। ਇੱਥੋਂ ਪ੍ਰਸ਼ਾਦ ਲੈ ਕੇ ਜਿਹੜੇ ਨੇ ਤੁਸੀਂ ਦੇਖੋਗੇ ਕਿ ਸੰਕਟ ਮੋਚਨ, ਉਸ ਤੋਂ ਇਲਾਵਾ ਜਿਹੜੇ ਸੁੰਦਰਕਾਂਡ ਤੇ ਹਨੂੰਮਾਨ ਚਾਲੀਸਾ ਦਾ ਪਾਠ ਜਿਹੜਾ ਇੱਥੇ ਬੈਠ ਕੇ ਕਰਦੇ ਨੇ। ਦੂਰੋਂ ਦੂਰੋਂ, ਸਿਰਫ ਇਹੀ ਨਹੀਂ ਕਿ ਅੰਮ੍ਰਿਤਸਰ ਤੋਂ ਜਾਂ ਦੂਰੋਂ ਵੀ ਜਿਹੜੇ ਦੂਰ ਦਰਾਜੇ ਦੇ ਇਲਾਕੇ ਨੇ, ਉਹਨਾਂ ਤੋਂ ਵੀ ਸ਼ਰਧਾਲੂ ਜਿਹੜੇ ਨੇ ਇਸ ਮੰਦਿਰ 'ਚ ਨਤਮਸਤਕ ਹੋਣ ਵਾਸਤੇ ਆਉਂਦੇ ਨੇ।
ਠੀਕ ਹੈ ਮਨੀਸ਼ ਜੀ, ਲਗਾਤਾਰ ਬਣੇ ਰਹੋ। ਅਸੀਂ ਇੱਕ ਵਾਰੀ ਸ਼ਿਮਲਾ ਦਾ ਵੀ ਰੁਖ ਕਰ ਲੈਂਦੇ ਹਾਂ।
ਤੁਸੀਂ ਦੇਖੋਗੇ।
ਸਹਿਯੋਗੀ ਅੰਕੁਸ਼ ਉੱਥੋਂ ਵੀ ਲਾਈਵ ਸਾਡੇ ਨਾਲ ਜੁੜੇ ਹੋਏ ਨੇ। ਅੰਕੁਸ਼ ਜੀ, ਸ਼ਿਮਲਾ ਬਹੁਤ ਸਾਰੇ ਲੋਕ ਜਦੋਂ ਪਹੁੰਚਦੇ ਨੇ ਤਾਂ ਉੱਥੇ ਇੱਕ ਬਹੁਤ ਹੀ ਮਸ਼ਹੂਰ ਮੰਦਿਰ ਹੈ ਜਾਖੂ ਟੈਂਪਲ, ਤਾਂ ਉੱਥੇ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਜ਼ਰੂਰ ਜਾਂਦੇ ਨੇ। ਕਿਹੋ ਜਿਹਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ? ਕਿੰਨੀ ਕੁ ਗਿਣਤੀ ਦੇ ਵਿੱਚ ਸ਼ਰਧਾਲੂ ਹੁਣ ਤੱਕ ਉੱਥੇ ਪਹੁੰਚ ਚੁੱਕੇ ਨੇ?
बिल्कुल, देखिए कुलविंदर, आज भगवान हनुमान का जन्मोत्सव है और ये हमारा भी सौभाग्य है और हमारे दर्शकों का भी सौभाग्य है कि जिस वक्त हम यहाँ जाखू मंदिर में खड़े हुए हैं उस समय भगवान हनुमान की दूसरे वक्त की प्रातःकालीन आरती हो रही है। कहते हैं कि त्रेता युग में जब भगवान हनुमान संजीवनी लेने के लिए जा रहे थे तो उन्होंने इसी पहाड़ी पर राम नाम का जाप होते हुए सुना था और भगवान ने उत्सुकतावश इस पर्वत पर विश्राम किया था और उन्होंने तब यहाँ आकर देखा था कि जो ऋषि याख थे वो यहाँ पर राम नाम का जाप कर रहे थे। याख से जाख हुआ और फिर जाख से जाखू हुआ और शिमला की ये सबसे ऊंची पहाड़ी है जहाँ पर ऊंचाई समुद्र तल से 8048 फीट की है। एक बार हम आपको तस्वीरें जरूर दिखाते हैं दर्शकों को कि सुबह प्रातःकालीन आरती यहाँ पर हो रही है और एक लंबी कतार यहाँ पर भक्तों की हमें नजर आ रही है। सुबह 4 बजे मंदिर के कपाट खुल गए थे और अभी भक्त यहाँ पर जो है वो आरती का आनंद ले रहे हैं, क्योंकि बड़ी देर से यहाँ पर भक्त दर्शन करने के लिए खड़े हुए हैं। अगर हम दूसरी तरफ भी आपको दिखाएंगे तो यहाँ पर भी आपको भक्तों की एक लंबी कतार लगी हुई नजर आएगी। ठीक सामने भगवान हनुमान की 108 फीट ऊंची मूर्ति है जिसे साल 2010 में यहाँ पर बनाया गया था और यहाँ आने वाले श्रद्धालुओं की अटूट आस्था भगवान हनुमान पर है। और कहा जाता है कि कलयुग में जो भगवान हनुमान हैं वो अमर हैं और भगवान हनुमान हर मनोकामना अपने भक्तों की पूरी करते हैं। एक मंत्र हनुमान जी के जाप में आता है, मनोजवम मारुततुल्य वेगम जितेंद्रियम बुद्धिमताम वरिष्ठम वातात्मजम वा नरयूथ मुख्यम श्री रामदूतम शरणम प्रपद्ये। यानी कि अगर भगवान राम को ध्याना है तो सबसे पहले मनोज और मारुत तुल्य, यानी कि जिनका हवा जैसा वेग है, जिनके जो जब चलते हैं तो हवा की गति से चलते हैं, उन भगवान हनुमान का उनकी आराधना बेहद जरूरी है। तो यहाँ पर आप देख रहे हैं कि बड़ी संख्या में श्रद्धालु दर्शन करने के लिए आए हुए हैं। सुबह 4 बजे से ही इसी तरीके की कतार लगी हुई है और यहाँ भक्त फिलहाल जो है वो आरती का आनंद ले रहे हैं। कुलविंदर।
ਤਾਂ ਬਿਲਕੁਲ ਅੰਕੁਸ਼, ਜਿਸ ਹਿਸਾਬ ਦੇ ਨਾਲ ਸ਼ਰਧਾਲੂ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਨੇ, ਕੁਝ ਸ਼ਰਧਾਲੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰੋ ਕਿ ਕਿਸ ਹਿਸਾਬ ਦੇ ਨਾਲ ਅੱਜ ਉਹ ਇੱਥੇ ਪੂਜਾ ਆਰਾਧਨਾ ਕਰਨਗੇ।
हाँ बिल्कुल कुलविंदर, हम यहाँ पर बात जरूर करने की कोशिश करेंगे कुछ भक्तों से, क्योंकि बड़ी संख्या में श्रद्धालु सुबह 4 बजे से ही यहाँ पर पहुंचना शुरू हो गए हैं। जनाब, क्या नाम है आपका?
विजय कुमार।
कहाँ से आए विजय जी?
मैं अर्की से आया हूँ सर।
सुबह कितने बजे आ गए थे दर्शन के लिए विजय जी?
सुबह मैं 6 बजे आ गया था, 6:30।
कितने वर्षों से आ रहे हैं आप जाखू मंदिर?
मैं 8-9 सालों से आ रहा हूँ।
कितनी श्रद्धा है आपकी भगवान हनुमान पर यहाँ?
बहुत श्रद्धा सर, मेरी बहुत मनोकामना पूरी हुई यहाँ हनुमान जी के।
जी।
मैं पहले बाहर जॉब करता था, फिर मैं एक बार यहाँ आया, मैंने हनुमान जी को यहाँ मन में बोला कि मेरी कोई ऐसा हो जाए जो मेरे इस नज़दीक एरिया में कोई नौकरी लग जाए, तो मेरे यहाँ इन्होंने मेरी पुकार सुनी, तो मैं 8 सालों से यहाँ लगातार आ रहा हूँ।
अच्छा, हाँ, तो कुलविंदर, आपने सुना कि यहाँ पर विजय जी ने मनोकामना मांगी थी कि वो यहाँ पर उनकी जो नौकरी है वो नज़दीकी इलाके में लग जाए, तो ये मनोकामना भगवान हनुमान ने उनकी पूरी जरूर की। कुछ और भी श्रद्धालु हैं, उनसे भी अब बात करते हैं। मैम, क्या नाम है आपका? नाम पूछ रहे मात्र।
अनन्या।
कहाँ से आई हैं आप?
शिमला से।
अच्छा, कितने वर्षों से आ रही हैं मंदिर में?
बहुत टाइम से, बचपन से।
कितनी श्रद्धा है आपकी यहाँ पर?
बहुत ज्यादा है।
अच्छा, सर क्या नाम है आपका?
मेरा नाम रमेश है जी।
कहाँ से है सर?
मैं शिमला संजौली से हूँ।
कितने वर्षों से आ रहे हैं सर?
लगभग काफ़ी हमसे 55 साल से ही रह रहे हैं, तो आ ही जाते हैं साल में 2 साल 2-3 बार तो आते ही आते हैं।
तो हनुमान जन्मोत्सव पर तो विशेष यहाँ पर लोगों का आना जाना।
हाँ बिल्कुल, बहुत सारा। आप देख ही रहे हो कि तो कितना ज़्यादा रश है, काफ़ी लोगों से, और लगभग 1-1.5 घंटा तो मेरे को हो गया लाइन में खड़े हुए। जय श्री राम।
आपकी भी मनोकामना कभी आपने भगवान हनुमान से मानी पूरी?
नहीं, ऐसा कुछ नहीं है, बस भगवान में श्रद्धा है। जय श्री राम।
ठीक है, आपका क्या नाम है?
मेरा नाम लक्ष्य है।
कहाँ से आप?
मैं शिमला से ही हूँ।
आप कितने सालों से आ रहे हैं मंदिर यहाँ पर?
मैं बचपन से आ रहा हूँ जी।
तो कितनी श्रद्धा है आपकी यहाँ पर?
बहुत ज़्यादा श्रद्धा है।
आपकी कभी कोई मनोकामना कुछ मांगा हो भगवान से पूरा कर दिया?
पूरी भी हुई है और मांगी भी है, और आशा भी करता हूँ कि आगे भी पूरी होंगी।
आपका क्या नाम है सर?
अजय।
कहाँ से आए हैं आप?
शिमला से।
अच्छा, आप कितने सालों से आ रहे हैं यहाँ मंदिर?
13 सालों से।
18 सालों से आ रहे हैं।
हाँ जी।
कभी मनोकामना भगवान हनुमान से मांगी, पूरी हुई हो?
सब कुछ पूरा किया।
तो अभी कितने बजे आ गए थे सुबह आप?
सुबह 6:30 बजे।
अभी कितना वक्त हो गया आपको यहाँ खड़े हुए?
1 घंटा।
1.5 घंटा। तो कुलविंदर, आप सुन रही हैं कि 1-1.5 घंटे भक्तों को लग रहे हैं यहाँ पर दर्शन करने के लिए, लेकिन बावजूद इसके भक्त अभी भी यहाँ पर डटे हुए हैं दर्शन करने के लिए, क्योंकि शिमला में क्योंकि बीती रात बारिश।
ਜੀ ਜੀ ਅੰਕੁਸ਼, ਲਗਾਤਾਰ ਬਣੇ ਰਹੋ, ਤਸਵੀਰਾਂ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਂਦੇ ਰਹੋ। ਅਸੀਂ ਇੱਕ ਵਾਰੀ ਮੁੜ ਤੋਂ ਮਨੋਜ ਜੋਸ਼ੀ ਜੀ ਦਾ ਰੁਖ ਕਰ ਲੈਂਦੇ ਹਾਂ। ਮਨੋਜ ਜੋਸ਼ੀ ਵੀ ਸਾਡੇ ਨਾਲ ਜੋ ਲਾਈਵ ਤਸਵੀਰਾਂ ਦਿਖਾ ਚੁੱਕੇ ਨੇ। ਤਾਂ ਮਨੋਜ ਜੀ, ਤੁਹਾਡੇ ਆਸ-ਪਾਸ ਜੇਕਰ ਕੋਈ ਪੰਡਿਤ ਜੀ ਨੇ ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ। ਦੱਸੋ ਕਿ ਜੋ ਸ਼ੁਭ ਮਹੂਰਤ ਹੈ ਪੂਜਾ ਦਾ, ਉਹ ਕੀ ਮੰਨਿਆ ਜਾ ਰਿਹਾ ਹੈ ਤੇ ਕੁਝ ਸ਼ਰਧਾਲੂ ਜ਼ਰੂਰ ਹੋਣਗੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰੋ।
ਬਿਲਕੁਲ ਕੁਲਵਿੰਦਰ, ਆਪਾਂ ਗੱਲ ਕਰੀਏ ਤਾਂ ਜੋ ਅੱਜ ਦਾ ਜਿਹੜਾ ਗਣੇਸ਼ ਹਨੂੰਮਾਨ ਜਿਹੜਾ ਜਨਮੋਤਸਵ ਹੈਗਾ, ਉਹਨੂੰ ਲੈ ਕੇ ਕਾਫੀ ਤਿਆਰੀਆਂ ਹੈਗੀਆਂ ਹਰ ਜਗ੍ਹਾ। ਜੇ ਤੁਸੀਂ ਬੜੇ ਬੜੇ ਧਾਮ ਦਿਖਾਏ ਨੇ, ਚਾਹੇ ਉਹ ਜਾਖੂ ਮੰਦਿਰ ਦੀ ਗੱਲ ਕਰੀਏ ਤਾਂ ਜਾਖੂ ਮੰਦਿਰ ਇੱਕ ਬਹੁਤ ਹੀ ਸੁਪ੍ਰਸਿੱਧ ਆਪਾਂ ਕਹੀਏ ਔਰ ਬਹੁਤ ਮਨੋਕਾਮਨਾ ਪੂਰੀ ਕਰਨ ਵਾਲਾ ਇੱਕ ਧਾਮ ਹੈਗਾ।
ਜੀ
ਸਾਡੇ ਨਾਲ ਪੰਡਿਤ ਜੀ। ਪੰਡਿਤ ਜੀ, क्या नाम है जी?
जय श्री राम। मेरा नाम पंडित राजेश वशिष्ठ है जी।
तो आज पूजा का क्या मुहूर्त है और पूजा कैसे करनी चाहिए जो आम लोग हैं, भगत हैं भगवान के,
सर्वप्रथम तो सभी देशवासियों को श्री वीर हनुमान जी के जन्म उत्सव की ढेर सारी शुभकामनाएं। सर्वप्रथम ये बात स्पष्ट कर देनी चाहिए कि जो हनुमान जी का जन्म उत्सव है, इसको कुछ लोग जयंती कहते हैं, ना कि जयंती होकर के ये हनुमान जी का जन्म उत्सव है। जयंती जैसे सभी आपको पता है कि जयंती उनकी मनाई जाती है जो इस दुनिया में नहीं रहते हैं, और वीर हनुमान जी तो साक्षात इस धरती पर अपने भक्तों की रक्षा करने के लिए विद्यमान है। रही बात पूजन की, तो आज सबको पता ही है कि वीर हनुमान जी का जो जन्म है वो वर्ष में 2 बार मनाया जाता है। कई भक्तों को इसकी भ्रांति भी है, कई भक्तों के मन में ऐसी शंका भी रहती है कि साल में 2 बार हनुमान जी का जन्मोत्सव क्यों मनाया जाता है। चैत्र शुक्ल पक्ष की जो पूर्णिमा तिथि है, जो कि आज है, और ये रात्रि से ही 3:32 से प्रारंभ हो गई है और कल रात्रि 5:45 तक लगभग रहेगी।
जो आज है
तो इस पूर्णिमा के अंदर ही वीर हनुमान जी महाराज का वास्तविक जन्म उत्सव है, जो कि उत्तर भारत में मनाया जाता है।
प्रकट हुए थे।
दूसरा जो मनाने का महत्व है वो नवंबर महीने में यानी कार्तिक मास की कृष्ण पक्ष की चतुर्दशी तिथि में मनाया जाता है। तो ये तो है वास्तविक जन्म पूजन। और जो कार्तिक मास का जो मैंने बताया, जो कि दक्षिण भारत में मनाया जाता है, उसके पीछे पौराणिक कुछ कथाएं हैं। कथाएं भी कई प्रकार से 2-3 कथाएं हैं, लेकिन एक कथा के अंदर वर्णन आता है कि बाल समय रवि भक्ष्य लियो। जब हनुमान जी महाराज बाल्यावस्था में थे उस समय हनुमान जी ने जो सूर्य नारायण भगवान हैं उनको फल स्वरूप समझ करके ग्रहण कर लिया था। और जब सूर्य नारायण भगवान को ग्रहण कर लिया मुंह में, तो पृथ्वी पर अंधकार अंधेरा छा गया और सभी देवता थे जो वो देवराज इंद्र के पास पहुँचे। इंद्र महाराज को बताया कि ऐसे ऐसे हनुमान जी ने सूर्य नारायण को ग्रहण कर लिया है। तो सभी देवताओं ने हनुमान जी से भी प्रार्थना की, लेकिन हनुमान जी बाल्यावस्था के कारण या बाल हठ के कारण किसी की बात नहीं माने। तब देवराज इंद्र ने अपने वज्र से हनुमान जी महाराज को ठोडी पर वार किया। ठोडी को संस्कृत में हनु बोलते हैं। और जब इंद्र ने हनुमान जी पर अपने वज्र का वार किया तो हनुमान जी मूर्छित हो गए थे। और जब इस बात का पता पवन देव को लगा, क्योंकि पवन पुत्र हनुमान जी हैं, तो पवन देव ने वायु का जो वेग था वो रोक दिया। और जब वायु नहीं चलेगी तो जीवन असंभव हो जाएगा। तो सभी देवताओं ने त्राहिमाम त्राहिमाम किया और तब ब्रह्मा जी के पास जाकर के इनका वर्णन बताया। तो तब ब्रह्मा जी ने हनुमान जी को पुनः वरदान दिया और सभी देवताओं ने अपनी अपनी तरफ से हनुमान जी को आशीर्वाद दिया और ये भी वरदान दिया कि आज के बाद से हनुमान जी महाराज पर किसी भी देवी देवता का कोई भी अस्त्र या शस्त्र का कोई प्रभाव नहीं पड़ेगा। तो तब से हनुमान जी का ये जन्मोत्सव मनाया जाता है। एक पौराणिक कथा और भी है।
तो ये बताइए कि जो भगत हैं वो क्या करें, क्या उनको अर्पित करें, कैसे पूजा करें?
आज भगवान को सबसे प्रथम तो ये है कि सबसे पहले जो देखा जाता वो भाव देखा जाता। भाव से बढ़कर के इस दुनिया में कोई भी चीज़ नहीं है। उस भाव को आप किसी भी चीज़ से तुलना कर नहीं सकते। सर्वप्रथम तो सबका अपना भाव होना चाहिए। उसके बाद रही पूजन की बात, तो क्या पूजन करना चाहिए, इसमें सामान्य सी सामग्री है, कोई इसमें विशेष अलग से कुछ करने की आवश्यकता नहीं है। भक्त अपने आसपास में कहीं भी जा कर के वीर हनुमान जी के मंदिर में जाएँ। चंडीगढ़ में है तो सबको पता ही है कि ट्राई सिटी चंडीगढ़ में दक्षिणमुखी और अपने पंचमुखी हनुमान जी हमारे हनुमत धाम में विराजमान हैं, जो कि बहुत ही प्रख्यात एवं बहुत ही विश्वसनीय हनुमान जी हैं। अपने भक्तों के कष्टों को सहज ही हरण कर लेते हैं। तो हनुमान जी का सुबह उठ करके अपने घर में है तो घर में करें, नहीं तो मंदिर में जा कर के दीपक लगाएं, हनुमान जी को चोला अर्पण करें, हनुमान जी को झंडा, ध्वजा, गदा इत्यादि अर्पण करके सुंदरकांड का पाठ कर सकते हैं। सुंदरकांड का पाठ अगर नहीं करते तो हनुमान चालीसा का भी पाठ कर सकते हैं। हनुमान चालीसा का भी पाठ नहीं कर सकते तो कोई चौपाई भी उच्चारण कर सकते हैं। तो वीर हनुमान जी इसी से प्रसन्न होकर के अपने भक्तों के सभी प्रकार के विघ्नों का हरण कर लेते हैं।
तो बिल्कुल सभी प्रकार के विघ्नों का हरण करते हैं। और भगत जो हैं आपके ਤੁਹਾਡੇ ਸਾਹਮਣੇ ਹੈ ਵੀ ਦੇਖੋ ਤੁਹਾਨੂੰ ਦਿਖਾਈ ਦੇ ਰਹੇ ਨੇ, ਪਹੁੰਚ ਰਹੇ ਨੇ ਸਾਰੇ ਇੱਥੇ ਤੇ ਹੌਲੀ ਹੌਲੀ ਜਿੰਨੇ ਭਗਤ ਆ ਉਹ ਪਹੁੰਚਦੇ ਆ ਤੇ ਮੱਥਾ ਟੇਕ ਰਹੇ ਨੇ।
ਜੀ ਮਨੋਜ ਜੀ, ਲਗਾਤਾਰ ਬਣੇ ਰਹੋ।
ਕੋਈ ਚੋਲਾ ਚ ਕੰਚ ਚੜਾ ਰਿਹਾ, ਕੋਈ ਫਲ ਚੜਾ ਰਿਹਾ ਹੈਗਾ।
ਅਸੀਂ ਇੱਕ ਵਾਰੀ ਅੰਮ੍ਰਿਤਸਰ ਦਾ ਵੀ ਰੁਖ ਕਰ ਲੈਨੇ ਆ। ਮਨੀਸ਼ ਜੀ ਲਗਾਤਾਰ ਅੰਮ੍ਰਿਤਸਰ ਤੋਂ ਵੀ ਸਾਡੇ ਨਾਲ ਜੋ ਬਣੇ ਹੋਏ ਨੇ। ਤਾਂ ਮਨੀਸ਼ ਜੀ, ਕਿਸ ਹਿਸਾਬ ਦੇ ਨਾਲ ਇੱਥੇ ਪੂਜਾ ਅਰਚਨਾ ਕੀਤੀ ਜਾ ਰਹੀ ਨੇ, ਕਿੰਨੇ ਕੁ ਸ਼ਰਧਾਲੂ ਹੁਣ ਤੱਕ ਇਸ ਮੰਦਿਰ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਕਿੰਨਾ ਕੁ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਸ਼ਾਮ ਤੱਕ ਇੰਨੇ ਸ਼ਰਧਾਲੂ ਹਰ ਵਾਰ ਇੱਥੇ ਆਮਦ ਕਰਦੇ ਹੀ ਕਰਦੇ ਨੇ?
ਜੀ ਬਿਲਕੁਲ, ਮੈਂ ਜਿਸ ਤਰ੍ਹਾਂ ਪਹਿਲੇ ਵੀ ਦੱਸਿਆ ਕਿ ਸਿਰਫ ਇੱਥੇ ਅੰਮ੍ਰਿਤਸਰ ਤੋਂ ਨਹੀਂ, ਬਾਕੀ ਦੂਰ ਦਰਾਜੇ ਦੇ ਇਲਾਕੇ ਤੋਂ ਵੀ ਇੱਥੇ ਸ਼ਰਧਾਲੂ ਮੱਥਾ ਟੇਕਣ ਵਾਸਤੇ ਆਉਂਦੇ ਨੇ। ਜਨਮ ਉਤਸਵ ਦਾ ਕਾਫੀ ਮਹੱਤਵ ਹੈ। 2 ਸਾਲ 'ਚ ਇੱਥੇ ਦੋ ਵਾਰੀ ਹਨੂੰਮਾਨ ਜਨਮ ਉਤਸਵ ਤੇ ਇਹਦੇ ਨਾਲ ਨਾਲ ਜਦੋਂ ਲੰਗੂਰਾਂ ਵਾਲਾ ਮੇਲਾ ਲੱਗਦਾ ਹੈ, ਇਸ ਮੰਦਿਰ 'ਚ ਸ਼ਰਧਾਲੂਆਂ ਦਾ ਸੈਲਾਬ ਉਮੜਦਾ ਹੈ। ਸਵੇਰ ਦੀ ਗੱਲ ਕਰੀਏ, ਸਵੇਰ ਤੋਂ ਹੀ ਜਿਹੜੇ ਨੇ ਸੈਂਕੜੇ ਸ਼ਰਧਾਲੂ ਜਿਹੜੇ ਨੇ ਇੱਥੇ ਮੱਥਾ ਟੇਕ ਚੁੱਕੇ ਨੇ। ਸ਼ਾਮ ਤੱਕ ਕਿੰਨੀ ਸੰਖਿਆ ਹੋ ਜਾਏਗੀ, ਅਨੁਮਾਨ ਲਗਾਉਣਾ ਔਖਾ ਹੋ ਜਾਂਦਾ। ਲੱਖਾਂ ਦੀ ਤਾਦਾਦ 'ਚ ਇੱਥੇ ਸ਼ਰਧਾਲੂ ਸ਼ਾਮ ਤੱਕ ਮੱਥਾ ਟੇਕਦੇ ਨੇ। ਤੁਸੀਂ ਦੇਖੋ, ਇੱਥੇ ਦੋ ਮੰਦਿਰ ਦੇ ਅਲੱਗ-ਅਲੱਗ ਨੇ। ਇੱਕ ਮੰਦਿਰ ਤੁਸੀਂ ਦੇਖੋਗੇ ਕਿ ਜਿੱਥੇ ਹਨੂੰਮਾਨ ਜੀ ਜਿਹੜੇ ਨੇ ਵਿਰਾਜੇ ਹੋਏ ਨੇ, ਜਿੱਥੇ ਤੁਸੀਂ ਦੇਖੋਗੇ ਕਿ ਇਸ ਉਹਨਾਂ ਦੇ ਜਿਹੜੇ ਵਿਗਰੇ ਦੇ ਦਰਸ਼ਨ ਕਰਨ ਵਾਸਤੇ ਅੰਮ੍ਰਿਤਸਰ ਦੇ ਨਾਲ ਨਾਲ ਬਾਹਰੋਂ ਵੀ ਜਿਹੜੇ ਨੇ ਸ਼ਰਧਾਲੂ ਇੱਥੇ ਪੁੱਜਦੇ ਨੇ। ਇਹ ਮੰਨਿਆ ਜਾਂਦਾ ਕਿ ਇੱਥੇ ਜਿਹੜੀ ਹੈ ਆਪਣੀ ਜਿਹੜੀ ਮਨੋਕਾਮਨਾ ਜਦੋਂ ਮੰਗੀ ਜਾਂਦੀ ਹੈ ਤੇ ਹਨੂੰਮਾਨ ਜੀ ਤੁਰੰਤ ਪੂਰੀ ਕਰਦੇ ਨੇ, ਬੜੀ ਨਜ਼ਦੀਕ ਹੋ ਕੇ ਸੁਣਦੇ ਨੇ। ਸਵੇਰ ਤੋਂ ਹੀ ਇੱਥੇ ਸ਼ਰਧਾਲੂ ਜਿਹੜੇ ਨੇ ਹਨੂੰਮਾਨ ਚਾਲੀਸਾ, ਸੁੰਦਰਕਾਂਡ ਦੇ ਪਾਠ ਕਰਦੇ ਪਏ ਨੇ। ਇੱਥੇ ਇੱਕ ਰਮਾਇਣ ਜੀ ਦਾ ਜਿਹੜਾ ਪਾਠ ਹੈ, ਉਹ ਲਗਾਤਾਰ 365 ਦਿਨ ਚੱਲਦਾ ਹੈ, ਸਾਰਾ ਦਿਨ ਚੱਲਦਾ ਹੈ ਤੇ ਅਖੰਡ ਜੋਤ ਇੱਥੇ ਰਮਾਇਣ ਦੀ ਜਗਦੀ ਹੈ। ਮੰਨਿਆ ਜਾਂਦਾ ਕਿ ਇੱਥੇ ਹਨੂੰਮਾਨ ਜੀ ਜਿਹੜੇ ਨੇ ਸਾਕਸ਼ਾਤ ਇਸ ਜਿਹੜੇ ਰੂਪ ਦੇ ਵਿੱਚ ਇੱਥੇ ਵਿਰਾਜੇ ਹੋਏ ਨੇ। ਤੁਸੀਂ ਇੱਥੇ ਦੇਖੋਗੇ ਕਿ ਸ਼ਰਧਾਲੂ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਨੇ ਇੱਥੇ ਪਾਠ ਕਰਦੇ ਤੁਹਾਨੂੰ ਦਿਖਾਈ ਦੇਣਗੇ, ਬੈਠੇ ਹੋਏ ਦਿਖਾਈ ਦੇਣਗੇ। ਤੇ ਕਈ ਹਨੂੰਮਾਨ ਜਨਮ ਉਤਸਵ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਅੱਜ ਕਿੰਨੇ ਵਜੇ ਤੁਸੀਂ ਇੱਥੇ ਆਏ ਸੀ?
ਅਸੀਂ ਅੱਜ 6 ਵਜੇ ਆ ਗਏ ਸੀ ਇੱਥੇ।
ਅੱਛਾ, ਤੇ ਸਵੇਰੇ 6 ਵਜੇ ਤੋਂ ਲੈ ਕੇ ਜੇ ਹੁਣ ਤੱਕ ਦੀ ਗੱਲ ਕਰੀਏ, ਕੀ ਕੀ ਦੇਖਣ ਨੂੰ ਮਿਲਿਆ? ਕਿੰਨੇ ਕੁ ਸ਼ਰਧਾਲੂ ਲੱਗਦਾ ਕਿ ਇੱਥੇ ਮੱਥਾ ਟੇਕਣ ਵਾਸਤੇ ਆਏ?
ਬਹੁਤ ਬਹੁਤ ਜ਼ਿਆਦਾ ਸ਼ਰਧਾਲੂ ਨੇ ਜੀ, ਬਹੁਤ ਉਤਸ਼ਾਹ ਸਾਰਿਆਂ ਦੇ ਅੰਦਰ, ਬਹੁਤ ਖੁਸ਼ੀ ਹੈ। ਅੱਜ ਹਨੂੰਮਾਨ ਜੀ ਦਾ ਜਨਮ ਦਿਨ ਹੈ। ਬਹੁਤ ਬਹੁਤ ਜ਼ਿਆਦਾ ਹਰ ਇੱਕ ਦੇ ਮਨ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਲੱਗਦਾ ਕਿ ਸਿਰਫ ਇੱਥੋਂ ਅੰਮ੍ਰਿਤਸਰੋਂ ਜਾਂ ਬਾਹਰੋਂ ਵੀ ਇੱਥੇ ਸ਼ਰਧਾਲੂ ਆਉਂਦੇ ਨੇ?
ਨਹੀਂ ਜੀ, ਇੱਥੇ ਸਾਰੀ ਦੁਨੀਆ ਤੋਂ ਸ਼ਰਧਾਲੂ ਆਉਂਦੇ ਨੇ ਜੀ।
ਬਿਲਕੁਲ, ਤੁਸੀਂ ਤਸਵੀਰਾਂ ਦੇਖੋਗੇ ਕਿ ਇੱਕ ਪਾਸੇ ਜਿੱਥੇ ਹਨੂੰਮਾਨ ਜੀ ਦਾ ਵਿਗਰਾ ਹੈ, ਦੂਸਰੇ ਪਾਸੇ ਸ਼ਰਧਾਲੂ ਬੈਠ ਕੇ।
ਠੀਕ ਹੈ ਮਨੀਸ਼ ਜੀ, ਗੱਲਬਾਤ ਜਾਰੀ ਰੱਖੋ, ਅੱਗੇ ਦਾ ਅਪਡੇਟ ਤੁਹਾਡੇ ਤੋਂ ਜ਼ਰੂਰ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਹੋਏ ਸੀ। ਮਨੋਜ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਤੇ ਅੰਕੁਸ਼, ਤੁਹਾਡਾ ਵੀ ਜੋ ਸ਼ਿਮਲਾ ਤੋਂ ਇੰਨੀਆਂ ਖੂਬਸੂਰਤ ਤਸਵੀਰਾਂ ਦਿਖਾਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਤਾਂ ਅੱਜ ਜੋ ਦੇਸ਼ ਭਰ ਦੇ ਮੰਦਰਾਂ ਦੇ ਵਿੱਚ ਹਨੂੰਮਾਨ ਜਯੰਤੀ ਮਨਾਈ ਜਾ ਰਹੀ ਹੈ, ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚ ਰਹੇ ਨੇ ਤੇ ਸਾਰੇ ਹੀ ਮੰਦਰਾਂ ਦੇ ਵਿੱਚ ਜੈ ਬਜਰੰਗ ਬਲੀ ਦੇ, ਜੈ ਸ਼੍ਰੀ ਰਾਮ ਦੇ ਨਾਅਰਿਆਂ ਦੀ ਗੂੰਜ ਸੁਣਾਈ ਦੇ ਰਹੀ ਹੈ। ਫਿਲਹਾਲ।